ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲੱਦੀਐ।
ਹਾਂ, ਪੜ ਪੜ ਇਹ ਭਾਰਾ ਹੀ ਉਚਾਰਨ ਕਰਨੇ।
ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਮਾਸ।
ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ।
ਪੜੀਐ ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ।
ਅਗਲਾ ਪਹਿਲਾ ਪੜੀਐ ਪੜੀਐ, ਅੱਗੇ ਹਾਹਾ ਪੜੀਐ ਪੜੀਐ ਜੇਤੇ ਸਾਸ।
ਪੜੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ।
ਨਾਨਕ ਲੇਖੈ ਇੱਕ ਗੱਲ, ਇੱਥੇ ਵਿਸਰਾਮ ਹੈ, ਗੱਲ ਕਸ ਕੇ ਕਹਿਣਾ। ਹੋਰ ਹਉਮੈ ਝਖਣਾ ਝਾਖ, ਝਖਣਾ ਵੀ ਕਸ ਕੇ ਉਚਾਰਨ ਕਰਨਾ ਹੈ।
ਮਹੱਲਾ ਪਹਿਲਾ। ਲੇਖ ਲੇਖ ਪੜਿਆ ਤੇਤਾ ਕੜਿਆ।
ਹਾਂ, ਲਿਖ ਲਿਖ ਪੜਿਆ ਤੇਤਾ ਕੜਿਆ।
ਬਹੁ ਤੀਰਥ ਭਵਿਆ ਤੇਤੋ ਲਵਿਆ।
ਬਹੁ ਤੀਰਥ ਭਵਿਆ ਤੇਤੋ ਲਵਿਆ।
ਬਹੁ ਭੇਖ ਕੀਆ ਦੇਹੀ ਦੁਖ ਦੀਆ, ਸਹੁ ਵੇ ਜੀਆ।
ਸਹੁ ਵੇ ਜੀਆ, ਸਹੁ ਤੇ ਯਮਕ ਲਾ ਦੇਣੀ ਹੈ, ਜੀਆ ਤੇ ਵਿਸਰਾਮ ਹੈ।
ਸਹ ਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਾਦ ਗਵਾਇਆ। ਬਹੁ ਦੁਖ ਪਾਇਆ ਦੂਜਾ ਭਾਇਆ, ਬਸਤਰ ਨ ਪਹਿਰੇ।
ਬਸਤਰ ਨਾ ਪਹਿਰੈ।
ਬਸਤਰ ਨ ਪਹਿਰੈ ਅਹਨਿਸ ਕਹਿਰੈ। ਮੋਨ ਵਿਗੁੱਤਾ, ਕਿਉ ਜਾਗੈ ਗੁਰ ਬਿਨ ਸੂਤਾ।
ਕਿਉ ਜਾਗੈ ਗੁਰ ਬਿਨ ਸੂਤਾ। ਹਾਂਜੀ।
ਕਿਉ ਜਾਗੈ ਗੁਰ ਬਿਨ ਸੂਤਾ। ਪਗ ਉਪੇ ਤਾਣਾ।
ਪਗ ਉੱਪੇ ਤਾਣਾ, ਪਗ ਪੋਲਾ ਬੋਲਣਾ, ਉੱਪੇ ਤਾਣਾ ਕਸ ਕੇ ਬੋਲਣਾ।
ਪਗ ਉੱਪੇ ਤਾਣਾ ਆਪਣਾ ਕੀਆ ਕਮਾਣਾ।
ਉੱਪੇ ਤਾਣਾ ਇਕੱਠਾ ਹੀ ਪਾਠ ਹੈ। ਪਗ ਉੱਪੇ ਤਾਣਾ ਆਪਣਾ ਕੀਆ ਕਮਾਣਾ।
ਆਪਣਾ ਕੀਆ ਕਮਾਣਾ। ਆਲ ਮਲ ਖਾਈ।
ਅਲਮਲ ਇਕੱਠਾ ਨਹੀਂ ਕਹਿ ਦੇਣਾ, ਆਲ ਮਾਲ ਖਾਈ।
ਸਿਰ ਛਾਈ ਪਾਈ। ਮੂਰਖ ਅੰਧਾ ਪਤ ਗਵਾਈ। ਵਿਣ ਨਾਵੈ ਕਿਛ ਥਾਇ ਨ ਪਾਈ। ਰਹਾ ਬੇਬਾਣੀ ਮੜੀ ਮਸਾਣੀ।
ਮੜੀ ਭਾਰਾ ਬੋਲਣਾ, ਰਹਿ ਬਿਵਾਣੀ ਮੜੀ ਮਸਾਣੀ।
ਅੰਧ ਨ ਜਾਣੈ ਫਿਰ ਪਛਤਾਣੀ। ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ, ਨਾਨਕ ਨਦਰ ਕਰੇ ਸੋ ਪਾਏ। ਆਸ ਅੰਦੇਸੇ ਤੇ ਨਿਹ ਕੇਵਲ।
ਤੇ ਤੇ ਠਮਕ ਲਾ ਦੋ। ਆਸ ਅੰਦੇਸੇ ਤੇ ਨਿਹ ਕੇਵਲ, ਇੱਥੇ ਵਿਸਰਾਮ।
ਆਸ ਅੰਦੇਸੇ ਤੇ ਨਿਹ ਕੇਵਲ, ਹਉਮੈ ਸ਼ਬਦ ਜਲਾਏ।
ਹਉਮੈ ਸ਼ਬਦ ਜਲਾਏ।
ਪੌੜੀ। ਭਗਤ ਤੇਰੇ ਮਨ ਭਾਵਦੇ।
ਭਗਤ, ਇੱਥੇ ਯਮਕ ਲੱਗ ਜੇਗੀ। ਤੇਰਾ ਮਨ ਭਾਵ ਦੇ।
ਦਰ ਸੋਹਨ ਕੀਰਤ ਗਾਵਦੇ। ਨਾਨਕ ਕਰਮਾ ਬਾਹਰੇ, ਦਰ ਢੋ ਨਾ ਲਹਿਨੀ ਧਾਵਦੇ।
ਦਰ ਢੂ ਨਾ ਲਹਿਣੀ ਧਾਵ ਦੇ।
ਦਰ ਢੋ ਨਾ ਲਹਿਨੀ ਧਾਵਦੇ। ਇੱਕ ਮੂਲ ਨ ਬੂਝਨ ਆਪਣਾ।
ਇੱਕ ਮੂਲ ਨਾ ਬੁੱਝਣ ਆਪਣਾ।
ਬੁੱਝਣ।
ਇੱਕ ਮੂਲ ਨ ਬੁੱਝਨ ਆਪਣਾ।
ਬੁੱਝਣ ਜੱਜੇ ਨਾਲ ਨਹੀਂ ਕਹਿਣਾ, ਝੱਜਾ ਨਾਲੇ ਹਲੰਤ ਲੱਗਿਆ ਨੰਨੇ ਦੇ।
ਬੁੱਝਣ।
ਬੁੱਝਣ
ਇੱਕ ਮੂਲ ਨ ਬੁੱਝਨ ਆਪਣਾ।
ਆਪਣਾ।
ਇੱਕ ਮੂਲ ਨ ਬੁੱਝਨ ਆਪਣਾ। ਅਣਹੋਦਾ ਆਪ ਸਦਾਇ ਦੇ।
ਅਣਹੋਦਾ ਆਪ ਗਣਾਏ ਦੇ।
ਅਣਹੋਦਾ ਆਪ ਗਣਾਇ ਦੇ। ਹਉ ਢਾਡੀ ਕਾ ਨੀਚ ਜਾਤ, ਹੋਰ ਉੱਤਮ ਜਾਤ ਸਦਾਇ ਦੇ। ਤਿਨ ਮੰਗਾ ਜੇ।
ਤਿੰਨ ਮੰਗਾ, ਇੱਥੇ ਵਿਸਰਾਮ।
ਤਿਨ ਮੰਗਾ ਜੇ ਤੁਝੈ ਧਿਆਇ ਦੇ।
ਸ਼ਲੋਕ ਮਹੱਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ।
ਕੂੜ ਤੇ ਜਮਕ ਦੇਣੀ।
ਹਾਂਜੀ, ਹਾਂ, ਕੂੜ ਮੰਡਪ ਇੱਥੇ ਠਮਕ ਹੈ। ਕੂੜ ਮਾੜੀ, ਕੂੜ ਤੇ ਵੀ ਥੋੜੀ ਜਿਹੀ ਠਹਿਰਾ ਦੇ ਕੇ ਬੋਲਾਂਗੇ, ਸਪਸ਼ਟ ਹੋ ਜਾਏਗਾ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਮੀਆ ਕੂੜ ਬੀਬੀ ਖਾਪ ਹੋਏ ਖਾਰ। ਇਹ ਬੀਬੀ ਬੋਲਣਾ ਹੈ, ਮੀਆਂ ਬੀਬੀ ਪੋਲਾ ਹੀ ਉਚਾਰਨ ਕਰਨਾ, ਬੀਬੀ ਨਹੀਂ ਕਹਿਣਾ। ਕੂੜ ਮੀਆ ਕੂੜ ਬੀਬੀ ਖਾਪ ਹੋਏ ਖਾਰ। ਕੂੜ ਕੂੜਾ ਨੇਹੁ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣ ਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਮਹੱਲਾ ਪਹਿਲਾ।
ਸੱਚ ਤਾ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਧੋਏ। ਸੱਚ ਤਾ ਪਰ ਜਾਣੀਐ ਜਾ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹਸੀਐ ਤਾ ਪਾਏ ਮੋਖ ਦੁਆਰ। ਰਹਸੀਐ ਪੋਲਾ ਹੀ ਬੋਲਣਾ, ਰਹਸੀਐ ਨਹੀਂ ਕਹਿਣਾ, ਮੋਖ ਦੁਆਰ ਸੰਬੰਧਕ ਪਾਠ ਹੈ। ਸੱਚ ਤਾ ਪਰ ਜਾਣੀਐ ਜਾ ਜੁਗਤ ਜਾਣੈ ਜੀਉ, ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਉ। ਸੱਚ ਤਾ ਪਰ ਜਾਣੀਐ ਜਾ ਸਿੱਖ ਸੱਚੀ ਲੇ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੈ ਬਹਿ ਰਹੈ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ, ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਪੌੜੀ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਇਹ ਮਹਿੰਡਾ ਉਚਾਰਨ ਕਰਨਾ, ਮਹੰਡਾ ਨਹੀਂ ਕਹਿਣਾ, ਆਹੀ ਸਿਹਾਰੀ ਲੱਗੀ ਹੋਈ ਆ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਕੂੜਾ ਲਾਲਚ ਛੱਡੀਐ ਹੋਏ ਇੱਕ ਮਨ ਅਲਖ ਧਿਆਈਐ। ਫਲ ਤੇਵੇ ਹੋ ਪਾਈਐ ਜੇਵੇ ਹੀ ਕਾਰ ਕਮਾਈਐ। ਇਹ ਫਲ ਤੇਵੇ ਹੋ ਉਚਾਰਨ ਕਰਨਾ, ਤੇ ਵੇਹੋ ਨਹੀਂ ਕਹਿਣਾ, ਤੇਵੇ ਹੋ ਜੇਵੇ ਹੀ ਇਸ ਤਰ੍ਹਾਂ ਉਚਾਰਨ ਕਰਨਾ। ਫਲ ਤੇਵੇ ਹੋ ਪਾਈਐ।
ਤੇ ਹਾਹੇ ਤੋਂ ਮੁੜ।
ਇਹ ਵਾਵੇ ਤੇ ਹਾਹੇ ਦੇ ਵਿੱਚ ਡੈਸ਼ ਹੈ।
ਤੇਵੇ ਹੋ।
ਤੇਵੇ ਬੋਲ ਕੇ ਹੋ ਨਾਲ ਬੋਲ ਦੇਣਾ।
ਤੇਵੇ ਹੋ ਜੇਵੇ ਹੀ।
ਜੇਵੇ ਹੀ ਪਾਠ ਇਕੱਠਾ ਹੀ ਹੈ। ਫਲ ਤੇਵੇ ਹੋ ਪਾਈਐ ਜੇਵੇ ਹੀ ਕਾਰ ਕਮਾਈਐ। ਜੇ ਹੋਵੈ ਪੂਰਬ ਲਿਖਿਆ ਤਾ ਧੂੜ ਤਿਨਾਂ ਦੀ ਪਾਈਐ। ਮਤ ਥੋੜੀ ਸੇਵ ਗਵਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।